ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਬਾਈ ਜਗਦੀਪ ਕੋਲੇ ਸੱਜਣੋਂ ਪਹੁੰਚੇ ਆ। ਤੇ ਜ਼ਿਲ੍ਹਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦਾ। ਬਾਈ ਦਾ ਰੋਡ ਦੇ ਉੱਤੇ ਹੀ ਘਰ ਆ ਤੇ ਵਪਾਰ ਦਾ ਕੰਮ ਆ ਦੋਸਤੋ। ਤੇ ਰੂਟੀਨ ਦੇ ਵਿੱਚ ਹੀ ਦੋਸਤੋ ਬਾਈ ਦੇ ਕੋਲੇ ਪਸ਼ੂ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਮੇਰਾ ਨਾਮ ਜਗਮੀਤ ਸਿੰਘ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਵੜਿੰਗ ਜੀ।
ਠੀਕ ਠੀਕ ਆ, ਨੰਬਰ ਵੀ ਦੱਸ ਦੀ ਭਰਾ।
ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਅੱਜ ਕਿੰਨੇ ਨਗ ਵਿਕਾਊ?
ਇੱਕ ਨਗ ਹੀ ਹੈ ਜੀ।
ਠੀਕ ਆ, ਅੱਜ ਇੱਕ ਨਗ ਹੀ ਹੈ।
ਹਾਂਜੀ ਹਾਂਜੀ।
ਠੀਕ ਆ, ਤੇ ਬਾਈ ਕਿੰਨਵਾਂ ਸੂਆ ਸੂਈ ਇਹ ਹੈਗਾ?
ਇਹ ਰੀਝ ਨਾਲ ਤੀਜਾ ਸੂਆ ਸੂਈ ਹੈ ਜੀ ਗਾਂ, ਰਾਤ ਸੂਈ ਹੈ, ਜੇਰ ਜੂਰ ਕੰਪਲੀਟ ਹੈ ਜਮਾਂ ਜੀ।
ਤੀਜਾ ਸੂਆ ਸੂਈ। ਠੀਕ ਆ, ਜੇਰ ਜੂਰ ਓਕੇ ਆ।
ਓਕੇ ਜੀ, ਓਕੇ, ਵਧੀਆ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾਉਂਦੀ ਹੈ ਬਈ ਮਾਲਕਾਂ ਨੇ ਦੱਸਿਆ?
ਦੁੱਧ ਮਾਲਕਾਂ ਨੇ ਦੂਜੇ ਸੂਏ ਪੱਚੀ ਕਿਲੋ ਦੱਸਿਆ ਜੀ, ਆਪਾਂ ਕੱਢਿਆ ਸੂਆ ਸੱਤ ਕਿਲੋ ਬੋਲਾ ਕੱਢਿਆ ਜੀ ਬੱਚੇ ਨੂੰ ਚੜਾ ਕੇ।
ਸੁਬਾਹ ਸੱਤ ਕਿਲੋ ਬੋਲਾ ਕੱਢ ਲਿਆ ਸੀ।
ਹਾਂਜੀ ਹਾਂਜੀ।
ਠੀਕ ਆ, ਕਿੰਨੇ ਕੁ ਵਜੇ ਲਗਭਗ ਬੋਲਾ ਕੱਢਿਆ?
ਇਹ ਬੋਲਾ ਛੇ ਕੀ ਸਾਢੇ ਛੇ ਵਜੇ ਚੋਈ ਹੈ ਜੀ।
ਛੇ ਸਾਢੇ ਛੇ ਵਜੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਗਿਆਰਾਂ ਸਾਢੇ ਗਿਆਰਾਂ ਦਾ ਹੁਣ ਸਮਾਂ। ਤੇ ਬੱਚਾ ਕੀ ਆ ਬਾਈ?
ਵੱਛਾ ਜੀ ਮਗਰ ਇਹਦੇ।
ਵੱਛਾ ਮਗਰ।
ਹਾਂਜੀ ਹਾਂਜੀ।
ਠੀਕ ਆ, ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ। ਦੂਜੇ ਸੂਏ ਮਾਲਕਾਂ ਨੇ ਦੱਸਣ ਦੇ ਮੁਤਾਬਕ ਦੋਸਤੋ ਪੱਚੀ ਲੀਟਰ ਦੁੱਧ ਕੱਢਿਆ।
ਵਧੀਆ ਸੀ, ਸੀਲ ਠੰਡੀ ਗਾਂ, ਵਧੀਆ ਮੱਝ ਵਰਗੀ,
ਤੇ ਬਾਕੀ ਦੋਸਤੋ ਸੀਲ ਠੰਡੀ ਦੀ ਗੱਲ ਕਰੀਏ, ਵੇਖ ਸਕਦੇ ਆ ਸੀਲ ਠੰਡੀ ਬਹੁਤ ਆ ਦੋਸਤੋ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰੀ ਵੈੜ ਆ ਦੋਸਤੋ,
ਜਿਵੇਂ ਮਰਜ਼ੀ ਹੱਥ ਤਲਾਈ ਜਾ। ਆਹ ਸਾਰੇ ਵਾਲ ਫੁੱਲ ਸੀ ਜਿਹੜੇ ਆਪਾਂ ਜਿਹੜੇ ਕੱਢਦੇ ਉੱਤੋਂ।
ਵੇਖ ਸਕਦੇ ਆ ਦੋਸਤੋ। ਬਾਕੀ ਦੋਸਤੋ ਛੇ ਸਾਢੇ ਛੇ ਕਿਲੋ ਬੋਲਾ ਕੱਢਿਆ ਤੇ ਤਿਆਰੀ ਦੋਸਤੋ ਤਾਂ ਵੀ ਬਹੁਤ ਸੋਹਣੀ ਆ।
ਬਾਕੀ ਸੀਲ ਠੰਡੀ ਬਹੁਤ ਹੈ, ਥਣ ਵਧੀਆ, ਮੱਝ ਵਰਗਾ ਥਣ ਲੱਗਿਆ,
ਵੇਖ ਥਣਾਂ ਦੀ ਗੱਲ ਕਰੀਏ ਦੋਸਤੋ, ਥਣ ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਿਆ, ਦੇਖ ਸਕਦੇ ਆ ਦੋਸਤੋ। ਬਹੁਤ ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਦੋਸਤੋ,
ਨੋਕ ਵਾਲਾ ਵਧੀਆ ਮੁੱਠੀ ਵਿੱਚ ਭਾਈ।
ਦੇਖ ਸਕਦੇ ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ। ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਹੈ, ਵੇਖ ਸਕਦੇ ਆ। ਤੇ ਬੱਚਾ ਦੋਸਤੋ ਵੇਖ ਸਕਦੇ ਆ, ਬੱਚਾ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਬਹੁਤ ਸਾਊ ਸ਼ਰੀਫ ਸਾਹਿਬ ਦੀ ਗਾਂ, ਮੱਝ ਵਰਗੀ ਗਾਂ।
ਲੈ ਵੀ ਇੱਕ ਵਾਰੀ ਤੋੜ ਕੇ ਵਿਖਾ ਦੀ। ਉਹ ਵੀ ਸੱਜਣੋ ਤੋੜ ਕੇ ਤੁਹਾਨੂੰ ਵਿਖਾਉਣੇ ਆ। ਬਹੁਤ ਸੋਹਣਾ ਹਵਾਨਾ ਦੋਸਤੋ, ਤਿਆਰੀ ਵੀ ਬਹੁਤ ਸੋਹਣੀ ਆ। ਬਾਕੀ ਦੋਸਤੋ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ ਤੇ ਸਾਢੇ ਕੁ ਛੇ ਵਜੇ ਦੋਸਤੋ ਬਾਈਆਂ ਦਾ ਵੀ ਆਪਾਂ ਛੇ ਕਿਲੋ ਬੋਲਾ ਇਹਦੇ ਵਿੱਚ ਥੱਲੋਂ ਚੋਇਆ ਹੋਇਆ, ਵੇਖ ਸਕਦੇ ਆ ਦੋਸਤੋ। ਕਰਮਾਂ ਵਾਲੀ ਦੀ ਦੋਸਤੋ ਤਿਆਰੀ ਹੁਣ ਵੀ ਸੋਹਣੀ ਆ, ਭਾਵੇਂ ਦੀ ਬੋਲਾ ਛੇ ਸਾਢੇ ਛੇ ਕਿਲੋ ਦੋਸਤੋ ਕੱਢਿਆ ਹੋਇਆ ਹੀ ਆ ਦੋਸਤੋ। ਬਹੁਤ ਸੋਹਣਾ, ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਬਹੁਤ ਸੋਹਣਾ ਮੋਟਾ ਮੋਟਾ ਥਣ ਆ, ਵੇਲ ਵੂਲ ਵੀ ਦੋਸਤੋ ਚੰਗੀ ਆ। ਬਾਕੀ ਕੱਦ ਕਾਠ ਸੋਹਣਾ ਦੋਸਤੋ।
ਤੇ ਬਾਕੀ ਦੋਸਤੋ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ। ਤੇ ਮੁੱਲ ਆਪਾਂ ਬਾਈ ਤੋਂ ਪੁੱਛਦੇ ਆ, ਮੁੱਲ ਕੀ ਕਰਨਾ ਭਰਾ ਇਹਦਾ?
ਇਹਦਾ ਪਝੱਤਰ ਹਜ਼ਾਰ ਰੁਪਏ ਚ ਮਾਨਤਾਨ ਕਰਦਾ ਜੀ।
ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਪਝੱਤਰ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜੂ। ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਜਾਇਜ਼ਦੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਤਸੱਲੀ ਇੱਥੇ ਆ ਕੇ ਕਰ ਲੈਣੀ ਹੈ, ਕਿਉਂਕਿ ਸੂਆ ਸਵਾਇਆ ਪਸ਼ੂ ਆ ਦੋਸਤੋ, ਤਸੱਲੀ ਸੂਏ ਸਵਾਏ ਪਸ਼ੂ ਦੀ ਦੋਸਤੋ ਹੋ ਜਾਂਦੀ ਹੁੰਦੀ ਆ। ਤੇ ਜਿਸ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਦੋਸਤੋ, ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਤਾਂ ਕਿ ਕਿਸੇ ਹੋਰ ਵੀਰ ਭਰਾ ਦਾ ਵੀ ਦੋਸਤੋ ਫਾਇਦਾ ਹੋ ਸਕੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।